ਮੈਂ ਅਮਰੀਕਾ ਸ਼ਿਕਾਗੋ ਤੋਂ ਆਇਆ ਸੀਗਾ ਤੇ ਮੇਰਾ ਇੱਥੇ ਆਉਂਦਿਆਂ ਨਾਲ ਹੀ ਥੋੜ੍ਹੇ ਦਿਨ ਪਹਿਲਾਂ ਫਰਾਡ ਹੋ ਗਿਆ ਸੀਗਾ ਮੇਰਾ। ਮੈਨੂੰ ਅਵੇਅਰ ਸੀਗਾ ਕਿ ਮੇਰੇ ਨਾਲ ਕੁਝ ਗਲਤ ਹੋਇਆ ਤੇ ਮੇਰਾ ਇਕੱਤਰ ਹਜ਼ਾਰ ਰੁਪਇਆ ਨਿਕਲ ਗਿਆ ਸੀਗਾ। ਇੱਥੇ ਜਲਦੀ ਨਾਲ ਸਾਈਬਰ ਬ੍ਰਾਂਚ ਦੇ ਡਿਪਾਰਟਮੈਂਟ ਵਿੱਚ ਆ ਕੇ ਆਪਣੀ ਰਿਪੋਰਟ ਕਰਾਈ ਹੈ ਮੈਂ ਤੇ ਇਹਨਾਂ ਨੇ ਮੇਰਾ ਰਿਕਵਰ ਜਲਦੀ ਜਲਦੀ ਕਰਵਾ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਤੀਪਾਲ ਸਿੰਘ ਬੰਗ ਹੈ। ਮੈਂ ਅਮਰੀਕਾ ਸ਼ਿਕਾਗੋ ਤੋਂ ਆਇਆ ਸੀਗਾ ਤੇ ਮੇਰਾ ਇੱਥੇ ਆਉਂਦਿਆਂ ਨਾਲ ਹੀ ਥੋੜ੍ਹੇ ਦਿਨ ਪਹਿਲਾਂ ਫਰਾਡ ਹੋ ਗਿਆ ਸੀਗਾ ਮੇਰਾ। ਮੈਨੂੰ ਅਵੇਅਰ ਸੀਗਾ ਕਿ ਮੇਰੇ ਨਾਲ ਕੁਝ ਗਲਤ ਹੋਇਆ ਤੇ ਮੇਰਾ ਇਕੱਤਰ ਹਜ਼ਾਰ ਰੁਪਇਆ ਨਿਕਲ ਗਿਆ ਸੀਗਾ ਤੇ ਮੈਂ ਇੱਥੇ ਜਲਦੀ ਨਾਲ ਸਾਈਬਰ ਬ੍ਰਾਂਚ ਦੇ ਡਿਪਾਰਟਮੈਂਟ ਵਿੱਚ ਆ ਕੇ ਆਪਣੀ ਰਿਪੋਰਟ ਕਰਾਈ ਹੈ ਮੈਂ ਤੇ ਇਹਨਾਂ ਨੇ ਮੇਰਾ ਰਿਕਵਰ ਜਲਦੀ ਜਲਦੀ ਕਰਵਾ ਦਿੱਤਾ। ਮੈਂ ਥੈਂਕਫੁਲ ਕਰਦਾ ਇਹਨਾਂ ਦੇ ਕਮਿਸ਼ਨਰ ਆਫ ਲੁਧਿਆਣਾ ਜਿਹੜੇ ਹੈਗੇ ਨੇ ਤੇ ਇਹਨਾਂ ਦੀ ਟੀਮ ਦਾ ਕਿ ਇਹਨਾਂ ਨੇ ਮੇਰੀ ਰਿਕਵਰੀ ਬਹੁਤ ਜਲਦੀ ਕਰਵਾ ਦਿੱਤੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਵੀ ਇਹੀ ਕਹਾਂਗਾ ਕਿ ਤੁਸੀਂ ਪਲੀਜ਼ ਜੇ ਕਦੀ ਤੁਹਾਡੇ ਨਾਲ ਕੋਈ ਇਹੋ ਜਿਹਾ ਫਰਾਡ ਹੋ ਜੇ ਤੇ ਸਾਈਬਰ ਹੈਲਪ ਵਾਲਿਆਂ ਦੀ ਤੁਸੀਂ ਜ਼ਰੂਰ ਹੈਲਪ ਲਵੋ ਤੇ ਇਹਨਾਂ ਦੀ ਮਦਦ ਅ, ਤੁਹਾਡੀ ਇਹ ਜ਼ਰੂਰ ਕਰਨਗੇ। ਐਸ ਸੂਨ ਐਸ ਪੋਸੀਬਲ ਤੁਹਾਡਾ ਐਕਸ਼ਨ ਲੈਣਗੇ ਤੁਹਾਡੇ ਉੱਪਰ। ਤੇ ਤੁਸੀਂ ਆਪਣਾ ਇਹਨਾਂ ਦੇ ਨੰਬਰ ਵਗੈਰਾ ਜਿਹੜੇ ਹੈਗੇ ਨੇ, ਤੁਸੀਂ ਆ ਕੇ ਜ਼ਰੂਰ ਇੱਥੋਂ ਦੀ ਬੋਰਡ ਤੋਂ ਦੇਖ ਲੈਣਾ ਜੀ।